ਬੀ ਆਨ ਸੋਸਾਇਟੀ ਜਸਟਡ ਫਗਵਾੜਾ ਸੀ ਗੀਤਾ ਭਵਨ ਕੋਚਿੰਗ ਸੈਂਟਰ ਵੱਲੋਂ ਅੱਜ ਵੀ ਐਲ ਸੀ ਸੀ ਦੇ ਸਹਿਯੋਗ ਦੇ ਨਾਲ ਲੋੜੀ ਦਾ ਪਰਵ ਜਿਹੜਾ ਬੜੇ ਹਰਸ਼ੁਲਾਸਨਾ ਮਨਾਇਆ ਗਿਆ ਜਿਸ ਦੇ ਵਿੱਚ ਸਟੂਡੈਂਟਸ ਨੇ ਅਲੱਗ-ਅਲੱਗ ਪਾਰਟਿਸਪੈਂਟਸ ਕਰਦੇ ਆ ਹੋਇਆ ਕਲਚਰਿਕ ਇਵੈਂਟ ਨਾਲ ਨਾਲ ਧਾਰਮਿਕ ਭਜਨ ਵੀ ਸੁਣਾਏ ਤੇ ਅਸੀਂ ਸਾਰਿਆਂ ਨੇ ਇਸ ਲੋੜੀ ਫੈਸਟੀਵਲ ਨੂੰ ਖੂਬ ਇੰਜੋਏ ਕੀਤਾ ਅਸੀਂ ਵੀ ਐਲ ਸੀ ਸੀ ਦੇ ਪ੍ਰਬੰਧਕਾਂ ਦੇ ਮੈਡਮ ਸਾਈਸ਼ਾ ਦੇ ਮੈਡਮ ਨਿਤਿਕਾ ਦੇ ਅਭਾਰੀਆਂ ਕਿ ਉਹਨਾਂ ਨੇ ਇਸ ਯੋਜਨ ਨੂੰ ਸਾਨੂੰ ਸਹਿਯੋਗ ਕੀਤਾ ਧੰਨਵਾਦ ਕਸ਼ਤਾ ਬਿਆਨ ਸੁਸਾਇਟੀ ਫਗਵਾੜਾ ਰਜਿਸਟਰਡ ਗੀਤਾ ਬੋਬਨ ਕੋਚਿੰਗ ਸੈਂਟਰ ਤੇ ਗੀਤਾ ਬੋਬਨ ਮੰਦਿਰ ਵੱਲੋਂ ਅੱਜ ਗੀਤਾ ਬੋਬਨ ਮੰਦਿਰ ਵਿਖੇ ਇੱਕ ਇਵੈਂਟ ਕਰਵਾਇਆ ਗਿਆ ਲੋਹੜੀ ਦਾ ਫੈਸਟੀਵਲ ਜਿਹੜਾ ਸੈਲੀਬ੍ਰੇਟ ਕੀਤਾ ਬੱਚਿਆਂ ਨੇ ਬਹੁਤ ਸਾਰੀਆਂ ਆਪਣੀਆਂ ਕਲਚਰਲ ਪਰਫਾਰਮੈਂਸ ਦਿਖਾਈਆਂ ਔਰ ਇਸ ਇਵੈਂਟ ਦੇ ਵਿੱਚ ਸਭ ਤੋਂ ਜ਼ਿਆਦਾ ਸਹਿਯੋਗ ਸਾਨੂੰ RLC ਇੰਸਟੀਚਿਊਟ ਤੋਂ ਮਿਲਿਆ ਮੈਡਮ ਵੰਦਨਾ ਤੇ ਮੈਡਮ ਸਤਵੀਰ ਕੋ ਇਹਨਾਂ ਦਾ ਵਿਸ਼ੇਸ਼ ਤੌਰ ਤੇ ਅਭਾਰ ਪ੍ਰਗਟ ਕਰਦਾ ਔਰ ਇਸ ਦੇ ਨਾਲ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਵਿਸ਼ੇਸ਼ ਰੂਪ ਦੇ ਵਿੱਚ ਸਾਡੇ ਵਿਚਕਾਰ ਵਾਰਡ ਨੰਬਰ 90 ਤੋਂ ਅੰਕੁਸ਼ ਹੋਰੀ ਜੀ ਔਰ ਵਾਰਡ ਨੰਬਰ 42 ਤੋਂ ਐਮਸੀ ਸਾਹਿਬ ਜਸਦੇਵ ਸਿੰਘ ਜੀ ਪਹੁੰਚੇ ਨੇ ਇਹਨਾਂ ਦਾ ਬਹੁਤ ਬਹੁਤ ਸਤਿ ਸ਼੍ਰੀ ਅਕਾਲ ਦਿ ਲੋ ਧੰਨਵਾਦ ਕਰਨਾ ਇਹਨਾਂ ਨੂੰ ਇਹਨਾਂ ਨੇ ਆਪਣਾ ਜ਼ਰੂਰੀ ਕੀਮਤੀ ਜਿਹੜਾ ਸਮਾਂ ਕੱਢ ਕੇ ਅੱਜ ਇਸ ਇਵੈਂਟ ਤੇ ਪਹੁੰਚੇ ਹੈ ਔਰ ਸ਼ਹਿਰ ਵਸੀਆਂ ਨੂੰ ਮੈਂ ਲੋੜੀਂਦੀਆਂ ਬਹੁਤ ਬਹੁਤ ਸ਼ੁਭ ਕਾਮਨਾਵਾਂ ਦਿੰਦਾ ਹਾਂ